ਦਾ ਮਿਸਟਰੀ। ਕੀ ਤੁਸੀਂ ਕਦੇ ਸੋਚਿਆ ਹੈ ਕਿ ਸਮੁੰਦਰ ਦੀਆਂ ਉਹਨਾਂ ਹਨੇਰੀਆਂ ਡੂੰਘਾਈਆਂ ਵਿੱਚ, ਜਿੱਥੇ ਸੂਰਜ ਦੀ ਕਿਰਨ ਵੀ ਨਹੀਂ ਪਹੁੰਚਦੀ, ਉੱਥੇ ਅਜਿਹਾ ਕੀ ਹੋ ਰਿਹਾ ਹੈ ਕਿ ਖਤਰਨਾਕ ਸਮੁੰਦਰੀ ਜੀਵ ਡਰ ਕੇ ਸਤ੍ਹਾ ਵੱਲ ਭੱਜ ਰਹੇ ਨੇ? ਸਮੁੰਦਰ ਦਾ ਰਾਜਾ ਮੰਨੀ ਜਾਣ ਵਾਲੀ ਕਿਲਰ ਵੇਲ, ਜੋ ਆਮ ਤੌਰ ਤੇ 1 ਕਿਲੋਮੀਟਰ ਤੋਂ ਜ਼ਿਆਦਾ ਡੂੰਘਾਈ ਵਿੱਚ ਰਹਿੰਦੀ ਹੈ, ਅੱਜ ਕੱਲ੍ਹ ਕਿਨਾਰਿਆਂ ਤੇ ਮਰੀ ਹੋਈ ਕਿਉਂ ਮਿਲ ਰਹੀ ਹੈ? ਕੀ ਇਹ ਸਿਰਫ ਇਤਫਾਕ ਹੈ ਜਾਂ ਕੋਈ ਵੱਡਾ ਖਤਰਾ ਜੋ ਸਾਡੇ ਵੱਲ ਵੱਧ ਰਿਹਾ ਹੈ? ਅੱਜ ਦੀ ਵੀਡੀਓ ਵਿੱਚ ਅਸੀਂ ਇਸੇ ਡਰਾਉਣੇ ਸੱਚ ਤੋਂ ਪਰਦਾ ਚੁੱਕਾਂਗੇ। Strange events. ਕੁਝ ਸਮਾਂ ਪਹਿਲਾਂ ਆਸਟ੍ਰੇਲੀਆ ਦੇ ਟੈਸਮੇਨੀਆ ਆਈਲੈਂਡ ਕੋਲ ਇੱਕ ਹੈਰਾਨ ਕਰਨ ਵਾਲੀ ਘਟਨਾ ਹੋਈ। ਲਗਭਗ 150 ਕਿਲਰ ਵੇਲਸ ਕਿਨਾਰੇ ਤੇ ਆ ਗਈਆਂ। ਕੁਝ ਪਹਿਲਾਂ ਹੀ ਮਰ ਚੁੱਕੀਆਂ ਸਨ ਅਤੇ ਬਾਕੀ ਇੰਨੀਆਂ ਡਰੀਆਂ ਹੋਈਆਂ ਸਨ ਕਿ ਉਹਨਾਂ ਨੂੰ ਵਾਪਸ ਸਮੁੰਦਰ ਵਿੱਚ ਧੱਕਣ ਤੇ ਵੀ ਉਹ ਜਾਣ ਨੂੰ ਤਿਆਰ ਨਹੀਂ ਸਨ। ਆਖਿਰ ਜਿਸ ਦੇ ਸਾਹਮਣੇ ਸਾਰਾ ਸਮੁੰਦਰ ਕੰਬਦਾ ਹੈ, ਉਹ ਕਿਸ ਤੋਂ ਡਰ ਗਈਆਂ? ਭਾਰਤ ਦੇ ਓਡੀਸ਼ਾ ਵਿੱਚ ਵੀ ਅਜਿਹਾ ਹੀ ਨਜ਼ਾਰਾ ਦੇਖਣ ਨੂੰ ਮਿਲਿਆ। ਕਰੀਬ 7 ਲੱਖ ਓਲਿਵ ਰਿਡਲੇ ਕਛੂਕੰਮੇ ਤੱਟਾਂ ਤੇ ਪਹੁੰਚ ਗਏ। ਇਹ ਮੈਕਸੀਕੋ ਦੇ ਡੂੰਘੇ ਸਮੁੰਦਰ ਵਿੱਚ ਰਹਿੰਦੇ ਨੇ, ਪਰ 9000 ਕਿਲੋਮੀਟਰ ਦਾ ਸਫ਼ਰ ਤੈਅ ਕਰਕੇ ਇੱਥੇ ਕਿਉਂ ਆਏ? ਕੇਰਲ ਵਿੱਚ ਹਜ਼ਾਰਾਂ ਮੱਛੀਆਂ ਕਿਨਾਰੇ ਤੇ ਆ ਕੇ ਮਰ ਰਹੀਆਂ ਸਨ। ਮੈਕਸੀਕੋ ਦੇ ਇੱਕ ਬੀਚ ਤੇ 6 ਮੀਟਰ ਲੰਬਾ ਇੱਕ ਅਜੀਬ ਜੀਵ ਦੇਖਿਆ ਗਿਆ, ਜਿਸ ਦੀ ਚਮੜੀ ਰਬੜ ਵਰਗੀ ਸੀ। ਇਹ ਡੂੰਘੇ ਸਮੁੰਦਰ ਦੀ ਮੱਛੀ ਸੀ ਜੋ ਕਦੇ ਉੱਪਰ ਨਹੀਂ ਆਉਂਦੀ। ਪੁਰਾਣੀਆਂ ਮਾਨਤਾਵਾਂ ਕਹਿੰਦੀਆਂ ਨੇ ਕਿ ਜਦੋਂ Oarfish ਸਤ੍ਹਾ ਤੇ ਆਉਂਦੀ ਹੈ ਤਾਂ ਇਹ ਕਿਸੇ ਵੱਡੀ ਕੁਦਰਤੀ ਆਫਤ ਦਾ ਸੰਕੇਤ ਹੁੰਦਾ। Leviathan ਮਿਥ। ਲੋਕ ਸਵਾਲ ਉਠਾ ਰਹੇ ਨੇ ਕਿ ਕੀ ਇਹ leviathan ਦੀ ਵਾਪਸੀ ਹੈ, ਉਹੀ ਸਮੁੰਦਰੀ ਦੈਂਤ ਜਿਸ ਬਾਰੇ ਕਿਹਾ ਜਾਂਦਾ ਹੈ ਕਿ ਉਹ ਬਰਮੂਡਾ ਟਰਾਈਐਂਗਲ ਵਿੱਚ ਸੈਂਕੜੇ ਜਹਾਜ਼ ਡੁਬੋ ਚੁੱਕਾ ਹੈ। ਬਾਈਬਲ ਵਿੱਚ ਵੀ ਇਸ ਨੂੰ ਬੇਕਾਬੂ ਦੱਸਿਆ ਗਿਆ ਹੈ, ਜਿਸ ਦੀਆਂ ਅੱਖਾਂ ਵਿੱਚੋਂ ਅੱਗ ਨਿਕਲਦੀ ਹੈ। ਜੇਕਰ leviathan ਸੱਚਮੁੱਚ ਜਾਗ ਗਿਆ ਹੈ ਤਾਂ ਕੀ ਇਹ ਦੁਨੀਆ ਲਈ ਖਤਰਾ ਬਣ ਸਕਦਾ ਹੈ, ਜਾਂ ਫਿਰ ਅਸਲੀ ਖਤਰਾ ਸਾਡੀਆਂ ਆਪਣੀਆਂ ਗਲਤੀਆਂ ਨੇ? ਚਲੋ ਜਾਣਦੇ ਹਾਂ। Deep sea mysteries. ਧਰਤੀ ਦਾ 71% ਹਿੱਸਾ ਸਮੁੰਦਰ ਹੈ, ਪਰ ਇਨਸਾਨ ਨੇ ਸਿਰਫ 5% ਨੂੰ ਹੀ ਐਕਸਪਲੋਰ ਕੀਤਾ ਹੈ। ਬਾਕੀ 95% ਅੱਜ ਵੀ ਇੱਕ ਰਹੱਸ ਹੈ। ਵਿਗਿਆਨੀ ਮੰਨਦੇ ਨੇ ਕਿ ਸਮੁੰਦਰ ਦੀਆਂ ਡੂੰਘਾਈਆਂ ਪੁਲਾੜ ਤੋਂ ਵੀ ਜ਼ਿਆਦਾ ਅਣਜਾਣ ਨੇ। ਸਮੁੰਦਰ ਦੀ ਸਭ ਤੋਂ ਡੂੰਘੀ ਥਾਂ ਮੈਰੀਆਨਾ ਟ੍ਰੈਂਚ ਹੈ, ਜੋ 11 ਕਿਲੋਮੀਟਰ ਡੂੰਘੀ ਹੈ। ਇੱਥੇ ਪ੍ਰੈਸ਼ਰ ਇੰਨਾ ਜ਼ਿਆਦਾ ਕਿ ਇਨਸਾਨ ਦਾ ਸਰੀਰ ਪਲ ਭਰ ਵਿੱਚ ਚਕਨਾਚੂਰ ਹੋ ਜਾਵੇ। ਇੱਥੇ ਅਜਿਹੇ ਜੀਵ ਰਹਿੰਦੇ ਨੇ ਜੋ ਏਲੀਅਨ ਲੱਗਦੇ ਨੇ, ਜਿਵੇਂ ਐਂਗਲਰ ਫਿਸ਼, ਜਿਸ ਦੇ ਸਿਰ ਤੇ ਲਾਲਟੈਨ ਹੁੰਦੀ ਆ। ਹਾਲ ਹੀ ਵਿੱਚ ਰੂਸ ਦੇ ਇੱਕ ਮਛੇਰੇ ਨੂੰ ਇੱਕ ਅਜਿਹੀ ਮੱਛੀ ਮਿਲੀ ਜਿਸ ਦਾ ਸਰੀਰ ਇਨਸਾਨੀ ਦਿਮਾਗ ਵਰਗਾ ਸੀ। ਜਦੋਂ ਡੂੰਘੇ ਸਮੁੰਦਰ ਦੇ ਜੀਵ ਉੱਪਰ ਆਉਣ ਲੱਗਦੇ ਨੇ ਤਾਂ ਅਕਸਰ ਕੋਈ ਆਫਤ ਆਉਂਦੀ ਹੈ।
History of disasters. Ki Oarfish ਸੱਚਮੁੱਚ ਚੇਤਾਵਨੀ ਦਿੰਦੀ ਹੈ? ਇਤਿਹਾਸ ਗਵਾਹ ਹੈ। 15ਵੀਂ ਸਦੀ ਵਿੱਚ ਗ੍ਰੀਨਲੈਂਡ ਵਿੱਚ Oarfish ਦੇਖੀ ਗਈ ਅਤੇ ਕੁਝ ਦਿਨਾਂ ਬਾਅਦ ਭਿਆਨਕ ਤੂਫਾਨ ਆਇਆ। 1855 ਵਿੱਚ ਜਾਪਾਨ ਵਿੱਚ Oarfish ਦਿਖੀ ਅਤੇ ਫਿਰ ਟੋਕੀਓ ਵਿੱਚ ਭਿਆਨਕ ਭੂਚਾਲ ਆਇਆ। ਸਾਲ 2011 ਵਿੱਚ ਜਾਪਾਨ ਦੇ ਤੱਟਾਂ ਤੇ ਦਰਜਨਾਂ Oarfish ਮਰੀਆਂ ਮਿਲੀਆਂ। ਉਸ ਤੋਂ ਕੁਝ ਦਿਨਾਂ ਬਾਅਦ 11 ਮਾਰਚ 2011 ਨੂੰ Fukushima tsunami ਆਈ, ਜਿਸ ਨੇ 20,000 ਲੋਕਾਂ ਦੀ ਜਾਨ ਲੈ ਲਈ। ਹੁਣ ਫਿਰ ਤੋਂ ਇਹ ਜੀਵ ਉੱਪਰ ਆ ਰਹੇ ਨੇ, ਆਖਿਰ ਕਿਉਂ? ਦਾ ਸਾਇੰਟੀਫਿਕ ਰੀਜ਼ਨਸ। ਇਸ ਦੇ ਪਿੱਛੇ ਚਾਰ ਮੁੱਖ ਕਾਰਨ ਨੇ ਅਤੇ ਇਹ ਸਾਰੇ ਇਨਸਾਨਾਂ ਦੀ ਗਲਤੀ ਨੇ। Number 1, ਗਲੋਬਲ ਵਾਰਮਿੰਗ। ਸਮੁੰਦਰ ਦਾ ਪਾਣੀ ਗਰਮ ਹੋ ਰਿਹਾ ਅਤੇ ਆਕਸੀਜਨ ਘਟ ਰਹੀ ਹੈ, ਜਿਸ ਕਰਕੇ ਜੀਵ ਸਾਹ ਲੈਣ ਲਈ ਉੱਪਰ ਭੱਜਦੇ ਨੇ। ਨੰਬਰ 2, ਪਲਾਸਟਿਕ ਪ੍ਰਦੂਸ਼ਣ। ਹਰ ਸਾਲ 12 ਮਿਲੀਅਨ ਟਨ ਪਲਾਸਟਿਕ ਸਮੁੰਦਰ ਵਿੱਚ ਸੁੱਟਿਆ ਜਾਂਦਾ ਹੈ। ਜੀਵ ਇਸ ਨੂੰ ਖਾਣਾ ਸਮਝ ਕੇ ਖਾ ਲੈਂਦੇ ਨੇ ਅਤੇ ਮਰ ਜਾਂਦੇ ਨੇ। 2019 ਵਿੱਚ ਇੱਕ ਵੇਲ ਦੇ ਢਿੱਡ ਵਿੱਚੋਂ 40 ਕਿਲੋ ਪਲਾਸਟਿਕ ਨਿਕਲਿਆ ਸੀ। Number 3, deep sea mining. ਤੇਲ ਅਤੇ ਖਣਿਜਾਂ ਲਈ ਸਮੁੰਦਰ ਪੁੱਟਿਆ ਜਾ ਰਿਹਾ ਹੈ, ਜਿਸ ਨਾਲ ਉਹਨਾਂ ਦੇ ਘਰ ਤਬਾਹ ਹੋ ਰਹੇ ਨੇ। ਨੰਬਰ 4, ਟੈਕਟੋਨਿਕ ਹਲਚਲ। ਸਮੁੰਦਰ ਦੇ ਹੇਠਾਂ ਭੂਚਾਲ ਆਉਣ ਨਾਲ ਵੀ ਜੀਵ ਡਰ ਕੇ ਉੱਪਰ ਆਉਂਦੇ ਨੇ। Real sea monsters. Leviathan ਭਾਵੇਂ ਇੱਕ ਮਿੱਥ ਹੋਵੇ, ਪਰ ਸਮੁੰਦਰ ਵਿੱਚ ਸੱਚਮੁੱਚ ਡਰਾਉਣੇ ਜੀਵ ਮੌਜੂਦ ਨੇ। ਜਾਇੰਟ ਸਕੁਇਡ, ਜਿਸ ਦੀਆਂ ਅੱਖਾਂ ਇਨਸਾਨ ਦੇ ਸਿਰ ਜਿੰਨੀਆਂ ਵੱਡੀਆਂ ਹੁੰਦੀਆਂ ਨੇ। ਵੈਂਪਾਇਰ ਸਕੁਇਡ, ਜੋ ਆਪਣੇ ਦੁਸ਼ਮਣਾਂ ਨੂੰ ਭਜਾਉਣ ਲਈ ਰੌਸ਼ਨੀ ਛੱਡਦਾ ਹੈ। Goblin shark, ਜਿਸ ਨੂੰ ਏਲੀਅਨ ਸ਼ਾਰਕ ਵੀ ਕਹਿੰਦੇ ਨੇ। ਇਹ ਜੀਵ ਡੂੰਘਾਈ ਲਈ ਬਣੇ ਨੇ, ਪਰ ਹੁਣ ਇਹ ਵੀ ਸਤ੍ਹਾ ਤੇ ਦਿਖ ਰਹੇ ਨੇ, ਜੋ ਕਿ ਇੱਕ ਖਤਰੇ ਦੀ ਘੰਟੀ ਹੈ। ਦੋਸਤੋ, ਸਮੁੰਦਰੀ ਜੀਵਾਂ ਦਾ ਬਾਹਰ ਆਉਣਾ ਸਿਰਫ ਕੋਈ ਰਹੱਸ ਨਹੀਂ, ਸਗੋਂ ਸਾਡੇ ਲਈ ਚੇਤਾਵਨੀ ਵੀ ਹੈ। ਅਸੀਂ ਸਮੁੰਦਰ ਨੂੰ ਕੂੜੇ ਦਾ ਢੇਰ ਬਣਾ ਦਿੱਤਾ ਹੈ। ਜੇ ਅਸੀਂ ਅੱਜ ਵੀ ਨਾ ਸੰਭਲੇ ਤਾਂ ਹਾਲਾਤ ਬਹੁਤ ਖਰਾਬ ਹੋ ਸਕਦੇ ਨੇ। ਤੁਹਾਡਾ ਕੀ ਮੰਨਣਾ ਹੈ? ਕਿ Leviathan ਵਰਗਾ ਕੋਈ ਦੈਂਤ ਹੈ ਜਾਂ ਇਹ ਸਭ ਕੁਦਰਤ ਦਾ ਕਹਿਰ ਹੈ? ਕਮੈਂਟ ਕਰਕੇ ਜ਼ਰੂਰ ਦੱਸੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਕਰਿਓ ਅਤੇ ਅਜਿਹੀਆਂ ਹੋਰ ਵੀਡੀਓਜ਼ ਲਈ ਸਾਡੇ ਚੈਨਲ Khoj TV ਨੂੰ ਸਬਸਕ੍ਰਾਈਬ ਕਰੋ। ਤੁਹਾਡਾ ਸਾਰਿਆਂ ਦਾ ਧੰਨਵਾਦ।